ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਠੀਕ ਠਾਕ ਹੋ? ਦੋਸਤੋ, ਇੱਕ ਆਹ ਆਵਾਜ਼ ਆ ਜੋ ਸਾਰਿਆਂ ਨੇ ਅਕਸਰ ਸੁਣੀ ਹੋਵੇਗੀ, ਪਰ ਪਤਾ ਕਿਸੇ ਨੂੰ ਇਹ ਹੈ ਕਿਸ ਦੀ? ਆਜੋ ਦਿਖਾਉਂਦੇ ਹਾਂ ਤੁਹਾਨੂੰ। ਦੋਸਤੋ, ਇੱਕ ਆ ਜਨੌਰ ਆ ਤਿਤਲੀ ਵਰਗਾ, ਜੋ ਦੇਖਣ ਨੂੰ ਬਿਲਕੁਲ ਤਿਤਲੀ ਵਰਗਾ ਲੱਗਦਾ ਗਾ। ਇਹ ਇਹਦੀ ਆਵਾਜ਼ ਹੁੰਦੀ ਆ। ਰਾਤ ਦੇ ਹਨੇਰੇ ਦੇ ਵਿੱਚ ਇਹਦੀ ਆਵਾਜ਼ ਕਾਫੀ ਡਰਾਵਣੀ ਲੱਗਦੀ ਹੈ। ਜਦੋਂ ਆਪਾਂ ਖੇਤਾਂ ਵੱਲ ਨੂੰ ਜਾਂਦੇ ਹਾਂ ਤਾਂ ਇਹਦੀ ਆਵਾਜ਼ ਅਕਸਰ ਹੀ ਸੁਣਨ ਨੂੰ ਮਿਲ ਜਾਂਦੀ ਹੈ। ਦੇਖੋ ਕਿਵੇਂ ਕੰਨਾਂ ਦੇ ਪਰਦੇ ਪਾੜਦੀ ਹੈ ਇਹਦੀ ਆਵਾਜ਼। ਬਹੁਤ ਉੱਚੀ ਆਵਾਜ਼ ਕੱਢਦਾ ਗਾ ਇਹ। ਜਦੋਂ ਜ਼ਿਆਦਾ ਨੇੜੇ ਜਾਂਦੇ ਤਾਂ ਇਹ ਇਸ ਤਰ੍ਹਾਂ ਕਰਨਾ ਬੰਦ ਕਰ ਦਿੰਦਾ ਗਾ। ਦੇਖਣ ਨੂੰ ਬਿਲਕੁਲ ਤਿਤਲੀ ਵਰਗਾ ਲੱਗਦਾ, ਜਿਵੇਂ ਕੋਈ ਤਿਤਲੀ ਹੁੰਦੀ ਹੈ, ਕੀਟ ਜਾਂ ਇਹ, ਪਰ ਜਿਹੜੀ ਇਹਦੀ ਆਵਾਜ਼ ਹੈਗੀ ਕੰਨਾਂ ਦੇ ਪਰਦੇ ਪਾੜ ਦਿੰਦੀ ਹੈ। ਉਹ ਤਿਤਲੀ ਨਹੀਂ ਹੈਗੀ ਇਹ। ਦੇਖੋ, ਜੇ ਕਿਸੇ ਨੂੰ ਪਤਾ ਹੈਗਾ ਇਸ ਦਾ ਨਾਂ ਤਾਂ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕੀ ਨਾਮ ਹੈ ਇਹਦਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।